ਲਓ ਜੀ ਕਿਸਾਨ ਵੀਰੋ, ਤੁਹਾਡਾ ਸਵਾਗਤ ਹੈ ਆਪਣੇ YouTube channel ਤੇ। ਤੇ ਅੱਜ ਤਰੀਕ ਹੋ ਚੁੱਕੀ ਹੈ ਛੇ ਜਨਵਰੀ ਦੋ ਹਜ਼ਾਰ ਛੱਬੀ ਤੇ ਅੱਜ ਆਪਾਂ ਪਹੁੰਚੇ ਹਾਂ kotkapura ਤੂੜੀ ਦੀ ਬੋਲੀ ਤੇ। ਤੇ ਤੂੜੀ ਦੇ ਜਿਹੜੇ ਨਗ ਆਏ ਆ ਅੱਜ ਲਗਭਗ ਸੱਤ, ਤੇ ਅੱਜ ਤੁਹਾਨੂੰ ਸੱਤਾਂ ਨਗਾਂ ਦਾ ਭਾਅ ਚੈੱਕ ਕਰਾਉਣੇ ਆ। ਵੀਡੀਓ ਨਾਲ ਜੁੜੇ ਰਹੋ, ਵੀਡੀਓ ਲਾਈਕ, ਕਮੈਂਟ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਜੇ ਆਪਾਂ ਤੂੜੀ ਦੇ ਰੇਟਾਂ ਦੀ ਗੱਲ ਕਰੀਏ ਤਾਂ ਕੱਲ੍ਹ ਜਿਹੜਾ ਤੂੜੀ ਦਾ ਸਿਰਾ ਸੀਗਾ ਕੋਟਕਪੂਰਾ ਮੰਡੀ ਦੇ ਵਿੱਚ ਸੀਗਾ ਪੰਜ ਸੌ ਅੱਸੀ ਰੁਪਈਏ, ਤੇ ਅੱਜ ਦਾ ਆਪਾਂ ਤੁਹਾਨੂੰ ਸਿਰਾ ਚੈੱਕ ਕਰਾਉਣੇ ਆ। ਤੇ ਜੇ ਆਪਾਂ ਹਰੇ ਚਾਰੇ ਦੇ ਰੇਟਾਂ ਦੀ ਗੱਲ ਕਰੀਏ ਤਾਂ ਕੱਲ੍ਹ ਜਿਹੜਾ ਕੋਟਕਪੂਰਾ ਹਰੇ ਚਾਰੇ ਦਾ ਰੇਟ ਸੀਗਾ ਢਾਈ ਸੌ ਰੁਪਏ ਤੋਂ ਲੈ ਕੇ ਤਿੰਨ ਸੌ ਰੁਪਏ ਤੱਕ। ਤੇ ਅੱਜ ਤੁਹਾਨੂੰ ਬੋਲੀ ਲੱਗਣ 'ਚ ਸਿਰਫ ਪੰਜ ਕੁ ਮਿੰਟ ਰਹਿ ਚੁੱਕੇ ਆ, ਸਾਢੇ ਸੱਤ ਹੋਣ 'ਚ ਸਿਰਫ ਪੰਜ ਮਿੰਟ ਰਹਿ ਚੁੱਕੇ ਆ, ਤੇ ਤੁਹਾਨੂੰ ਸਾਢੇ ਸੱਤ ਵਜੇ ਆਪਾਂ ਬੋਲੀ ਚੈੱਕ ਕਰਾਉਣੇ ਆ ਤੂੜੀ ਦੀ ਤੇ ਭਾਅ ਚੈੱਕ ਕਰਾਉਣੇ ਆ। ਵੀਡੀਓ ਨਾਲ ਜੁੜੇ ਰਹੋ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਬਾਕੀ ਤੁਸੀਂ ਰੌਣਕ ਮੇਲਾ ਚੈੱਕ ਕਰ ਸਕਦੇ ਹੋ ਸਵੇਰੇ ਸਵੇਰੇ। ਲਓ ਜੀ, ਇੱਕ ਟਰਾਲੀ ਹੋਰ ਆ ਚੁੱਕੀ ਆ, ਤੁਸੀਂ ਚੈੱਕ ਕਰ ਸਕਦੇ ਹੋ। ਪਹਿਲੀ ਟਰਾਲੀ ਦਾ ਬੋਲੀ ਚਾਲੂ ਹੋਣ ਲੱਗੀ ਆ ਤੇ ਤੁਹਾਨੂੰ ਅੱਜ ਤੂੜੀ ਦਾ ਰੇਟ ਚੈੱਕ ਕਰਾਉਣੇ ਆ ਤੇ ਤੂੜੀ ਵੀ ਚੈੱਕ ਕਰਾਉਣੇ ਆ, ਆਜੋ।
ਕਿੰਨੀ ਟਰਾਲੀ ਵੀਰੇ?
ਹਾਂ ਵੀਰੇ।
ਆਪਣੀ ਆ? ਅੰਦਰ ਦੀ ਬਾਹਰ ਦੀ?
ਇਹ ਬਾਹਰ ਹੈ ਤਾਂ ਪਲਾਸਟਿਕ ਦਾ।
ਅੱਛਾ ਜੀ, ਤੂੜੀ ਆਈ ਨਿਕਲੂ?
ਹਾਂ, ਤੂੜੀ ਹੈ ਪਲਾਸਟਿਕ ਦਾ ਉਹ ਵਿੱਚ ਹਾਂ
ਬੋਲੋ ਜੀ, ਲਫਾਫੇ ਵਾਲੀ ਤੂੜੀ ਵਾਲੇ ਨਾਲ
ਕਾਗਜ਼ ਪਾਇਆ
ਹਾਂ, ਕਾਗਜ਼ ਜਿਹਦਾ ਨਹੀਂ ਆਉਂਦਾ ਜਿਹੜਾ,
ਦੀ ਨਿਕਲੂਗੀ ਸਾਰੀ।
ਆਹੋ, ਗੋਲ ਕਿਤੇ ਰਾਜਾ।
ਉਹੀ ਆ। ਹਾਂ, ਗੋਲਕ ਤੇਰਾ ਕਾਗਜ਼ ਵਾਲੇ।
ਚਾਰ ਸੌ ਰੁਪਇਆ, ਚਾਰ ਸੌ, ਚਾਰ ਸੌ, ਚਾਰ ਸੌ, ਪੰਜ, ਦਸ।
ਪੰਜ ਕਰ ਲਓ।
ਕਿੱਥੇ ਜਾਣੀ ਬਾਈ?
ਗੁਰੂ ਸਰ।
ਪੁੱਛੋ ਜਾਊਗਾ ਜਿਹਨੇ ਬਾਹਰ ਜਾਣੀ, ਪਹਿਲਾਂ ਪੁੱਛ ਲਿਆ ਕਰੋ।
ਤੂੰ ਵੀ ਪੁੱਛ ਦਿਆ ਕਰ ਯਾਰ, ਕੋਈ ਗੱਲ ਨਹੀਂ।
ਪੁੱਛੋ ਤਾਂ ਸਹੀ, ਕੋਲੇ ਖੜਾ ਤੁਹਾਡੇ। ਜਾਏਗਾ ਬਾਈ?
ਗੁਰੂ ਸਰ
ਹਾਂਜੀ,
ਹਾਂ, ਬਾਈਬਲ ਕੋਲੇ ਬਾਈ।
ਕਿੰਨਾ ਪੈ ਜਾਂਦਾ?
ਬਾਈਬਲ ਤੋਰੇ ਸਰਾਵਾਂ ਦੇ ਨਾਲ।
ਤਿੰਨ ਸੌ ਰੁਪਇਆ ਲਊਗਾ ਵੀ ਕਿਰਾਇਆ।
ਕੋਈ ਨਹੀਂ, ਉਹ ਤਾਂ ਚੱਲਦਾ ਹੀ ਹੈ।
ਹਾਂ, ਜਾਏਗਾ ਬਾਈ?
ਛੱਡਿਆ ਠੀਕ ਹੈ।
ਪੰਦਰਾਂ ਰੁਪਏ, ਸਾਢੇ ਚਾਰ ਸੌ, ਸਾਢੇ ਚਾਰ ਸੌ, ਪਚਵੰਜਾ, ਸੱਠ, ਪੈਂਹਠ, ਅੱਸੀ, ਪਚਾਸੀ, ਪੰਜ ਸੌ, ਪੰਜ ਸੌ ਰੁਪਇਆ। ਬੋਲਣਾ ਬਾਈ ਕਿਨੇ? ਪੰਜ ਰੁਪਏ, ਦਸ ਰੁਪਏ, ਪੰਦਰਾਂ ਰੁਪਏ, ਵੀਹ ਰੁਪਏ, ਪੱਚੀ ਰੁਪਏ, ਚਾਲੀ ਰੁਪਏ, ਪੰਤਾਲੀ ਰੁਪਏ, ਸਾਢੇ ਪੰਜ ਸੌ, ਸਾਢੇ ਪੰਜ ਸੌ। ਬੋਲਣਾ ਬਾਈ ਕਿਨੇ? ਸਾਢੇ ਪੰਜ ਸੌ ਬਾਈ ਜੀ, ਇੱਥੇ ਹੀ ਲਾਉਣੀ ਸ਼ਹਿਰ 'ਚ ਹੀ।
ਲਓ ਬਈ, ਪਹਿਲੀ ਟਰਾਲੀ ਸੀਗੀ ਤੇ ਪਹਿਲੀ ਟਰਾਲੀ ਦਾ ਜਿਹੜਾ ਭਾਅ ਨਿਕਲਿਆ ਸਾਢੇ ਪੰਜ ਸੌ ਰੁਪਈਏ। ਤੇ ਆਪਾਂ ਚੱਲਦੇ ਹਾਂ ਅਗਲੀ ਟਰਾਲੀ ਤੇ, ਤੇ ਅਗਲੀ ਟਰਾਲੀ ਤੇ ਜਾ ਕੇ ਤੁਹਾਨੂੰ ਤੂੜੀ ਦਾ ਰੇਟ ਚੈੱਕ ਕਰਾਉਣੇ ਆ, ਆਜੋ। ਬਾਹਰ ਦੀ ਤੂੜੀ ਸੀਗੀ ਤੇ ਆਪਾਂ ਚੱਲਦੇ ਹਾਂ ਹੁਣ ਅਗਲੀ ਟਰਾਲੀ ਤੇ ਤੇ ਦੇਖਦੇ ਹਾਂ ਕਿੰਨਾ ਕੁ ਭਾਅ ਜਾਂਦਾ। ਲਓ ਬਈ, ਇਹ ਤੂੜੀ ਚੈੱਕ ਕਰ ਸਕਦੇ ਹੋ।
ਬਈ ਆਹ ਦੂਜੀ ਟਰਾਲੀ ਦੀ ਵੀ ਤੂੜੀ ਆ।
ਕਿੰਨੇ ਦਿਓਗੇ ਜੀ?
ਗਿੱਲੀ ਗੁੱਲੀ ਤਾਂ ਨਹੀਂ ਬਾਈ? ਬੋਲੋ ਜੀ।
ਤਿੰਨ ਸੌ ਰੱਖ।
ਹੈ ਤਿੰਨ ਸੌ ਰੁਪਿਆ, ਤਿੰਨ ਸੌ, ਤਿੰਨ ਸੌ, ਪੰਜ, ਦਸ, ਪੰਦਰਾਂ, ਵੀਹ, ਸਾਢੇ ਤਿੰਨ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਚਾਰ ਸੌ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਚਾਰ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਚਾਰ ਸੌ ਅੱਸੀ, ਪੰਜ ਸੌ ਰੁਪਈਆ ਜੀ।
ਤਿੰਨ ਸੌ।
ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ। ਨਹੀਂ ਸਿਮੀਆਂ ਆਖਿਆ ਉਹਨੇ।
ਹਾਂ, ਸਿਮੇ ਜਾਣਾ ਬਈ।
ਪੰਜ ਸੌ ਤੀਹ ਰੁਪਇਆ ਬੋਲਾਂਗੇ ਨਾ? ਗੁਰੂ ਸਾਹਿਬ ਨਹੀਂ ਜਾਣਾ ਤੇ ਬੋਲੋ ਫਿਰ।
ਨਹੀਂ, ਗੁਰੂ ਸਰ, ਹਾਂ, ਮੈਂ ਜਾਣਾ ਗੁਰੂ ਸਰ ਨਾ ਮੇਰੇ। ਹਾਂ ਹੈ, ਹੋਰ ਕਰਦੇ।
ਪੰਜ ਸੌ ਤੀਹ ਉਧਰ ਹੈ। ਪੈਂਤੀ, ਚਾਲੀ, ਪੰਤਾਲੀ, ਸਾਢੇ ਪੰਜ ਸੌ, ਪਚਵੰਜਾ, ਪੰਜ ਸੌ ਪਚਵੰਜਾ ਬੋਲਾਂਗੇ ਨਾ? ਸੱਠ, ਪੈਂਹਠ, ਸੱਤਰ, ਪੰਜ ਸੌ ਸੱਤਰ, ਪਝੱਤਰ, ਅੱਸੀ, ਪੰਜ ਸੌ ਅੱਸੀ, ਪਚਾਸੀ ਬੋਲਾਂ, ਨੱਬੇ, ਪੰਜ ਸੌ ਨੱਬੇ ਬੋਲਦਾ ਕੋਈ? ਪੰਜ ਸੌ ਨੱਬੇ ਰੁਪਏ ਬਾਈ ਸਿੰਗੀਏ।
ਲੋ ਬਈ, ਇਹ ਤੂੜੀ ਦਾ ਜਿਹੜਾ ਰੇਟ ਨਿਕਲਿਆ ਪੰਜ ਸੌ ਨੱਬੇ ਰੁਪਈਏ। ਤੇ ਆਪਾਂ ਚੱਲਦੇ ਹਾਂ ਅਗਲੀ ਟਰਾਲੀ ਤੇ, ਤੇ ਅਗਲੀ ਟਰਾਲੀ ਤੇ ਜਾ ਕੇ ਤੁਹਾਨੂੰ ਤੂੜੀ ਦਾ ਰੇਟ ਚੈੱਕ ਕਰਾਉਣੇ ਆ। ਆਜੋ।
ਅੰਦਰ ਦੀ ਤੂੜੀ ਬੋਲੋ ਜੀ। ਹਾਂਜੀ,
ਚਾਰ ਸੌ ਦਾ ਰੱਖ ਜਾ।
ਚਾਰ ਸੌ, ਚਾਰ ਸੌ, ਚਾਰ ਸੌ, ਚਾਰ ਸੌ, ਪੰਜ ਰੁਪਏ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਚਾਰ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਚਾਰ ਸੌ ਪਚਾਨਵੇਂ। ਬਾਈ ਕਿਹਦੀ ਟਾਲੀ ਆ? ਲੈਵਲ ਜਾਏਗਾ ਆ ਗੁਰੂ ਸਰ
ਗੁਰੂ ਸਰ, ਗੁਰੂ ਗੁਰੂ ਸਰ।
ਜਾ ਬਣੇ। ਪੰਜ ਸੌ ਰੁਪਈਆ ਜੀ। ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਪੰਜ ਸੌ, ਪਚਵੰਜਾ, ਸੱਠ, ਪੰਜ ਸੌ ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਬੋਲਣਾ, ਨੱਬੇ, ਪਚਾਨਵੇਂ, ਛੇ ਸੌ, ਪੰਜ, ਦਸ, ਪੰਦਰਾਂ, ਛੇ ਸੌ ਪੰਦਰਾਂ, ਵੀਹ, ਪੱਚੀ, ਛੇ ਸੌ ਪੱਚੀ ਬੋਲਾਂਗੇ, ਤੀਹ ਰੁਪਏ, ਪੈਂਤੀ, ਛੇ ਸੌ ਪੈਂਤੀ, ਚਾਲੀ, ਪੰਤਾਲੀ, ਸਾਢੇ ਛੇ ਸੌ, ਪਚਵੰਜਾ, ਛੇ ਸੌ ਪਚਵੰਜਾ, ਸੱਠ, ਪੈਂਹਠ, ਛੇ ਸੌ ਪੈਂਹਠ, ਸੱਤਰ, ਛੇ ਸੌ ਸੱਤਰ ਬੋਲਾਂਗੇ ਨਾ, ਛੇ ਸੌ ਸੱਤਰ ਰੁਪਏ ਲਿਖੀ ਬਾਈ।
ਲੋ ਬਈ, ਇਹ ਟਰਾਲੀ ਦਾ ਜਿਹੜਾ ਰੇਟ ਨਿਕਲਿਆ, ਅੰਦਰ ਦੀ ਤੂੜੀ ਸੀਗੀ ਛੇ ਸੌ ਸੱਤਰ ਰੁਪਏ ਹੁਣ ਤੱਕ ਦਾ ਸਿਰਾ। ਤੇ ਆਪਾਂ ਚੱਲਦੇ ਹਾਂ ਅਗਲੀ ਟਰਾਲੀ ਤੇ, ਤੇ ਅਗਲੀ ਟਰਾਲੀ ਤੇ ਜਾ ਕੇ ਤੁਹਾਨੂੰ ਤੂੜੀ ਦਾ ਰੇਟ ਚੈੱਕ ਕਰਾਉਣੇ ਆ। ਆਜੋ।
ਚਾਰ ਸੌ, ਚਾਰ ਸੌ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਸਾਢੇ ਚਾਰ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਚਾਰ ਸੌ ਅੱਸੀ, ਪਚਾਸੀ, ਪੰਜ ਸੌ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਪੰਜ ਸੌ ਪੱਚੀ, ਤੀਹ, ਪੈਂਤੀ, ਚਾਲੀ, ਪੰਜ ਸੌ ਚਾਲੀ ਬੋਲਾਂਗੇ ਨਾ, ਪੰਜ ਸੌ ਪੰਤਾਲੀ, ਸਾਢੇ ਪੰਜ ਸੌ ਜੀ, ਪਚਵੰਜਾ, ਸੱਠ, ਪੰਜ ਸੌ ਸੱਠ ਬੋਲਾਂਗੇ ਨਾ, ਪੰਜ ਸੌ ਸੱਠ ਰੁਪਏ ਬਈ।
ਓਕੇ ਬਾਈ।
ਲਓ ਬਈ, ਇਹ ਟਰਾਲੀ ਦਾ ਜਿਹੜਾ ਰੇਟ ਲੱਗਿਆ ਪੰਜ ਸੌ ਸੱਠ ਰੁਪਏ। ਤੇ ਆਪਾਂ ਚੱਲਦੇ ਹਾਂ ਅਗਲੀ ਟਰਾਲੀ ਤੇ, ਤੇ ਅਗਲੀ ਟਰਾਲੀ ਤੇ ਜਾ ਕੇ ਤੁਹਾਨੂੰ ਤੂੜੀ ਦਾ ਰੇਟ ਚੈੱਕ ਕਰਾਉਣੇ ਆ। ਆਜੋ। ਆ ਬਾਕੀ ਤੁਸੀਂ ਤੂੜੀ ਚੈੱਕ ਕਰ ਸਕਦੇ ਹੋ।
ਅੱਧੀ ਕਿੱਲੀ ਤੂੜੀ ਇਹ।
ਅਰੇ ਵੀਜ਼ਾ ਆ ਗਿਆ।
ਲੈ ਬਈ।
ਕਿਹਦੀ ਆ ਬਈ? ਅੰਦਰ ਦੀ, ਅੰਦਰ ਦੀ ਤੂੜੀ ਬੋਲੋ ਜੀ। ਚੱਲੂਗੀ ਆ? ਹਾਂ, ਬੋਲੋ ਜੀ। ਚਾਰ ਸੌ, ਚਾਰ ਸੌ ਪਚਵੰਜਾ, ਪੈਂਹਠ, ਪਝੱਤਰ, ਪੰਜ ਸੌ, ਪੰਜ ਸੌ ਬੋਲਾਂਗੇ ਨਾ, ਪੰਜ ਸੌ ਰੁਪਏ ਬਾਈ ਜੀ।
ਲਓ ਬਈ, ਇਹ ਟਰਾਲੀ ਦਾ ਜਿਹੜਾ ਰੇਟ ਲੱਗਿਆ ਪੰਜ ਸੌ ਰੁਪਏ। ਤੇ ਬਾਕੀ ਆਪਾਂ ਚੱਲਦੇ ਹਾਂ ਅਗਲੀ ਟਰਾਲੀ ਤੇ, ਤੇ ਅਗਲੀ ਟਰਾਲੀ ਤੇ ਜਾ ਕੇ ਤੁਹਾਨੂੰ ਤੂੜੀ ਦਾ ਰੇਟ ਚੈੱਕ ਕਰਾਉਣੇ ਆ ਤੇ ਤੂੜੀ ਵੀ ਚੈੱਕ ਕਰਾਉਣੇ ਆ। ਆਜੋ। ਆ ਤੂੜੀ ਤੁਸੀਂ ਚੈੱਕ ਕਰ ਸਕਦੇ ਹੋ।
ਉੱਥੇ ਹੀ।
ਕਿਹਦੀ ਆ ਬਾਈ?
ਆਪਣੀ ਹੈ ਜੀ।
ਅੰਦਰ ਦੀ ਬਾਹਰ ਦੀ?
ਅੰਦਰਲੀ।
ਅੰਦਰ ਦੀ ਤੂੜੀ ਬੋਲੋ ਜੀ।
ਚਾਰ ਸੌ।
ਚਾਰ ਸੌ। ਕਿੱਥੇ ਜਾਣੀ ਬਾਈ?
ਸਿੱਖਾਂ ਵਾਲਾ।
ਬਾਈ ਸਿੱਖਾਂ ਲਈ ਜਾਏਗਾ?
ਕਿੰਨਾ ਕਿਰਾਇਆ?
ਦੋ ਸੌ ਰੁਪਈਆ।
ਕਿੱਥੇ ਕਿੱਧਰ? ਉਹ ਵੀ ਨਾਲ ਹੀ ਰਹਿ ਗਿਆ ਸੂਏ ਦੇ ਬਾਈਪਾਸ ਦੇ ਨਾਲ ਹੀ।
ਬੋਲ ਬੋਲ ਛੇਤੀ। ਚਾਰ ਸੌ ਜੀ। ਪੰਜ, ਦਸ, ਪੰਦਰਾਂ, ਹਾਂਜੀ, ਸਾਢੇ ਚਾਰ ਸੌ ਜੀ। ਪਚਵੰਜਾ, ਅੱਸੀ, ਪਚਾਸੀ, ਚਾਰ ਸੌ ਪਚਾਸੀ, ਨੱਬੇ, ਪਚਾਨਵੇਂ, ਪੰਜ ਸੌ, ਪੰਜ, ਦਸ, ਪੰਦਰਾਂ, ਪੰਜ ਸੌ ਵੀਹ, ਪੱਚੀ, ਪੰਜ ਸੌ ਪੱਚੀ ਬੋਲਾਂ ਜੀ ਨੇ। ਤੀਹ ਰੁਪਏ ਜੀ, ਪੈਂਤੀ ਰੁਪਏ, ਚਾਲੀ ਰੁਪਏ, ਪੰਤਾਲੀ ਰੁਪਏ, ਸਾਢੇ ਪੰਜ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪੰਜ ਸੌ ਨੱਬੇ, ਪਚਾਨਵੇਂ, ਪੰਜ ਸੌ ਪਚਾਨਵੇਂ ਬੋਲਾਂਗੇ ਨਾ, ਪੰਜ ਸੌ ਪਚਾਨਵੇਂ ਬਾਈ।
ਇਹ ਟਰਾਲੀ ਦਾ ਜਿਹੜਾ ਰੇਟ ਲੱਗਿਆ ਪੰਜ ਸੌ ਪਚਾਨਵੇਂ ਰੁਪਏ। ਤੇ ਆਪਾਂ ਚੱਲਦੇ ਹਾਂ ਅਗਲੀ ਟਰਾਲੀ ਤੇ, ਤੇ ਅਗਲੀ ਟਰਾਲੀ ਤੇ ਜਾ ਕੇ ਤੁਹਾਨੂੰ ਤੂੜੀ ਦਾ ਰੇਟ ਚੈੱਕ ਕਰਾਉਣੇ ਆ। ਆਜੋ।
ਕਿਹਦੀ ਆ ਬਾਈ? ਅੰਦਰ ਦੀ ਬਾਹਰ ਦੀ? ਲਾਇਓ ਤੂੜੀ, ਤੂੜੀ ਲਾ। ਇੱਧਰ ਦੀ ਕੱਢ ਲਾ ਵੀ। ਆ ਜਾ ਲੈ ਜੀ ਬਾਈ।
ਆ ਲੈ ਕੇਵਲ।
ਆ ਪੈਸੇ ਚੱਕ ਪਹਿਲਾਂ ਸਾਡੋਂ। ਪੈਸੇ ਚੱਕ ਲੈ।
ਅੰਦਰ ਦੀ ਹੈ ਵੀਰੇ? ਬੋਲੋ ਜੀ। ਚਾਰ ਸੌ। ਸਿੱਖਾਂ ਲਈ ਜਾਏਗਾ ਬਾਈ?
ਤੈਨੂੰ ਉਹਦੇ ਭੇਜ ਦੇ ਚੀਨੇ ਦੇ।
ਚਾਰ ਸੌ ਪੰਜ, ਦਸ, ਪੰਦਰਾਂ ਜਾਊਗੀ। ਸਾਢੇ ਚਾਰ ਸੌ ਯਾਰ। ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਪੰਜ ਸੌ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਜ ਸੌ ਚਾਲੀ ਬੋਲਾਂਗੇ ਨਾ, ਪੰਜ ਸੌ ਚਾਲੀ ਰੁਪਏ ਬਾਈ ਜੀ।
ਨਹੀਂ ਨਹੀਂ, ਉੱਥੇ ਹੀ ਆਪਣੇ ਉਧਰ ਹੀ ਜਿੱਥੇ ਮੈਂ ਲੈ ਕੇ ਆਇਆ। ਤੇ ਬਈ ਇਹ ਟਰਾਲੀ ਦਾ ਜਿਹੜਾ ਰੇਟ ਲੱਗਿਆ ਪੰਜ ਸੌ ਚਾਲੀ ਰੁਪਏ। ਤੇ ਆਪਾਂ ਮਿਲਦੇ ਆ ਕੱਲ ਤੂੜੀ ਦੀ ਬੋਲੀ ਤੇ। ਤੇ ਰੋਜ਼ਾਨਾ ਰੇਟ ਚੈੱਕ ਕਰਨ ਲਈ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਐਂਡ ਲਾਈਕ ਕਮੈਂਟ ਸ਼ੇਅਰ ਕਰਨਾ ਨਾ ਭੁੱਲਿਓ। ਤੇ ਆਪਾਂ ਮਿਲਦੇ ਆ ਕੱਲ ਬੋਲੀ ਤੇ।